ਉਦੋਂ ਦਿੱਲੀ ਧਰਨਾ ਲੱਗਿਆ, ਕਿਸਾਨੀ ਧਰਨਾ। ਆਹ ਮੁੰਡੇ ਦਾ ਸੈਂਪਲੀ ਸਾਹਿਬ ਪਿੰਡ ਹੈ, ਭੂਰਾ ਨਾਂ ਹੈ, ਚੂਨੀ ਦੇ ਲਾਗੇ ਪਿੰਡ ਹੈ ਸੈਂਪਲੀ ਸਾਹਿਬ। ਇਹ ਕਬੱਡੀ ਖਿਡਾਰੀ ਹੈ ਭੂਰਾ ਸੈਂਪਲੀ ਸਾਹਿਬ ਵਾਲਾ। ਜਦੋਂ ਦਿੱਲੀ ਕਿਸਾਨੀ ਧਰਨਾ ਚੱਲਦਾ ਸੀਗਾ, ਇਹ ਮੁੰਡਾ ਆਪਣੇ ਪਿੰਡ ਦੀ ਕਬੱਡੀ ਦੀ ਟੀਮ ਦੇ ਨਾਲ ਦਿੱਲੀ ਧਰਨੇ ਦੇ ਉੱਪਰ ਲੰਗਰ ਲੈ ਕੇ ਜਾ ਰਹੇ ਸੀਗੇ ਟਰਾਲੀ ਵਿੱਚ। ਰਸਤੇ ਵਿੱਚ ਹਰਿਆਣੇ ਦੇ ਵਿੱਚ ਪੀਪਲੀ ਦੇ ਲਾਗੇ ਟਰੱਕ ਨੇ ਉਸ ਟਰਾਲੀ ਨੂੰ ਫੇਟ ਮਾਰੀ। ਉਹ ਟਰਾਲੀ ਦਾ ਜਦੋਂ ਐਕਸੀਡੈਂਟ ਹੋਇਆ, ਮੁੰਡਾ ਟਰਾਲੀ ਵਿੱਚ ਸੀਗਾ ਤੇ ਉਹ ਐਕਸੀਡੈਂਟ ਦੇ ਵਿੱਚ ਆਹ ਮੁੰਡੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਹਮੇਸ਼ਾ ਲਈ ਇਹ ਮੁੰਡਾ ਗਰਾਊਂਡਾਂ ਤੋਂ ਦੂਰ ਹੋ ਗਿਆ। ਇਹ ਸਾਡੀ ਖੇਡ ਕਬੱਡੀ ਦਾ ਮਾਣ ਹੈ, ਕਿਸਾਨੀ ਸੰਘਰਸ਼ ਦਾ ਯੋਧਾ। ਇੱਕ ਵਾਰੀ ਪਹਿਲਾਂ ਇਸ ਵੀਰ ਨੂੰ ਤਾੜੀਆਂ ਮਾਰ ਕੇ ਹੌਸਲਾ ਦੇ ਦਈਏ ਆਪਾਂ। ਤੇ ਹੁਣ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਦੀ ਹੈ ਵੀ ਜਿਹੜਾ ਇਹਦੇ ਇਲਾਜ ਦਾ, ਇਹਦੀ ਫਿਜ਼ੀਓਥੈਰੇਪੀ ਚੱਲਦੀ ਹੈ। ਭੂਰਾ ਕਹਿੰਦਾ ਮੇਰਾ ਖੇਡ ਮੇਲਿਆਂ ਤੋਂ ਖਰਚਾ ਚੱਲਦਾ ਹੈ। ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ।